ਨਿਸ ਦਿਨ ਮਾਇਆ ਕਾਰਣੇ ਪ੍ਰਾਨੀ ਡੋਲਤ ਨੀਤ, ਕੋਟਨ ਮਹਿ ਨਾਨਕ ਕੋਊ ਨਾਰਾਇਣ ਜਿਹ ਚੀਤ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਚੌਵੀਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਨੇ, ਨਿਸ ਦਿਨ ਮਾਇਆ ਕਾਰਣੇ ਪ੍ਰਾਨੀ ਡੋਲਤ ਨੀਤ, ਕਿ ਮਨੁੱਖ ਮਾਇਆ ਅਤੇ ਪਦਾਰਥਾਂ ਦੀ ਖਿੱਚ ਕਾਰਨ ਦਿਨ ਰਾਤ ਹਰ ਵੇਲੇ ਡੋਲਦਾ ਹੈ, ਭਟਕਦਾ ਰਹਿੰਦਾ ਹੈ। ਭਾਵ ਇਸ ਭਰਮ ਵਿੱਚ ਹੀ ਮਨੁੱਖ ਭਰਮਦਾ ਭਟਕਦਾ ਪਦਾਰਥਾਂ ਦੀ ਦੌੜ ਵਿੱਚ ਪਿਆ ਹੋਇਆ ਹੈ ਕਿ ਸ਼ਾਇਦ ਬਾਹਰ ਦੀਆਂ ਸਹੂਲਤਾਂ ਤੇ ਪਦਾਰਥ ਮੈਨੂੰ ਸਦੀਵ ਸੁਖੀ ਕਰ ਦੇਣਗੇ, ਤੇ ਇਸੇ ਹੀ ਖਿੱਚ ਵਿੱਚ ਜੋ ਮਨੁੱਖ ਕੋਲ ਹੈ ਉਸ ਨੂੰ ਵੀ ਨਹੀਂ ਮਾਣ ਪਾਉਂਦਾ, ਭਟਕਣਾ ਵਿੱਚ ਹੀ ਆਪਣਾ ਜੀਵਨ ਲੰਘਾ ਰਿਹਾ ਹੈ। ਤੇ ਅੱਗੇ ਆਖਿਆ, ਕੋਟਨ ਮੈਂ ਨਾਨਕ ਕੋਊ ਨਾਰਾਇਣ ਜਿਹ ਚੀਤ। ਨੌਵੇਂ ਪਾਤਸ਼ਾਹ ਜੀ ਆਖਦੇ ਨੇ, ਪਰ ਕਰੋੜਾਂ ਜੀਵਾਂ ਵਿੱਚੋਂ ਕੋਈ ਵਿਰਲਾ ਹੁੰਦਾ ਹੈ ਜੋ ਰੱਬੀ ਗੁਣਾਂ ਵਿੱਚ ਚਿੱਤ ਜੋੜਦਾ ਹੈ, ਕਿਉਂਕਿ ਉਹ ਇਸ ਗੱਲ ਨੂੰ ਸਮਝਦਾ ਹੈ ਕਿ ਸਹੂਲਤਾਂ ਪਦਾਰਥਾਂ ਦੀ ਦੌੜ ਵਿੱਚ ਅੰਦਰ ਦਾ ਸਕੂਨ, ਆਨੰਦ, ਟਿਕਾ ਨਹੀਂ ਹਾਸਲ ਹੁੰਦਾ, ਸਗੋਂ ਨਰਾਇਣ ਨੂੰ, ਉਸ ਰੱਬ ਨੂੰ ਚਿੱਤ ਵਿੱਚ ਵਸਾਇਆਂ ਹੀ ਜੀਵਨ ਸੁਖਮਈ ਬਣਦਾ ਹੈ।